ਲਓ ਵੀ ਰੱਬ ਵਰਗੇ ਦਰਸ਼ਕੋ ਤੇ ਸਰੋਤਿਓ, ਤੁਹਾਡੀ ਸੇਵਾ ਦੇ ਵਿੱਚ ਇੱਕ ਗੱਲ ਕਰਨ ਲੱਗਿਆ ਹਾਂ। ਚੰਗੀ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰਨਾ ਤੇ ਨਾਲੇ ਬੇਨਤੀ ਹੈ, ਜੇ ਆਪਣੇ ਚੈਨਲ ਨੂੰ ਤੁਸੀਂ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਤੁਹਾਡੇ ਨਾਲ ਹਮੇਸ਼ਾ ਪਿਆਰ ਬਣਿਆ ਰਹੇ। ਗੱਲ ਕਰਨ ਲੱਗਿਆ ਹਾਂ, ਇੱਕ ਨੌਜਵਾਨ ਦੇ ਘਰ ਪਹਿਲ ਪਲੋਠੀ ਦੀ ਲੜਕੀ ਪੈਦਾ ਹੋ ਗਈ ਤੇ ਉਹ ਥੋੜ੍ਹਾ ਜਿਹਾ ਅਫਸੋਸ ਦੇ ਵਿੱਚ ਬੈਠਾ ਹੈ। ਉਹਦਾ ਇੱਕ ਦੋਸਤ ਆ ਜਾਂਦਾ ਹੈ ਤੇ ਉਹਦਾ ਦੋਸਤ ਜਿਵੇਂ ਉਹਨੂੰ ਦਿਲਾਸਾ ਦਿੰਦਾ ਹੈ, ਉਹਨਾਂ ਲਾਈਨਾਂ ਨੂੰ ਉਹਦੇ ਕਰਨ ਵਾਲੇ sadhu Singh Patange ਦੀ ਕਲਮ ਨੇ ਜਿਵੇਂ ਲਿਖਿਆ ਹੈ, ਉਵੇਂ ਤੁਹਾਡੀ ਸੇਵਾ ਦੇ ਵਿੱਚ ਅਰਜ਼ ਕਰਨ ਲੱਗਿਆ ਹਾਂ, ਧਿਆਨ ਦੇਣਾ। ਦੇਹਲੀ ਹੋਈ ਪਵਿੱਤਰ ਘਰ ਵਿੱਚ ਧੀ ਨੇ ਜਨਮ ਲਿਆ, ਕੁੱਖ ਸੁਲੱਖਣੀ ਹੋਈ ਤੈਨੂੰ ਕਾਹਦਾ ਭਰਮ ਪਿਆ। ਦੇਹਲੀ ਹੋਈ ਪਵਿੱਤਰ ਘਰ ਵਿੱਚ ਧੀ ਨੇ ਜਨਮ ਲਿਆ, ਕੁੱਖ ਸੁਲੱਖਣੀ ਹੋਈ ਤੈਨੂੰ ਕਾਹਦਾ ਭਰਮ ਪਿਆ। ਪੁੱਤਰ ਤਾਂ ਜਾਇਦਾਦ ਪਿਓ ਦੀ ਹੀ ਵੰਡ ਲੈਂਦੇ ਐ, ਦੇਸ਼ ਆਪਣੇ ਦੇ ਵਿੱਚ ਧੀ ਨੂੰ ਲక్ష్ਮੀ ਕਹਿੰਦੇ ਐ। ਦੇਸ਼ ਆਪਣੇ ਦੇ ਵਿੱਚ ਧੀ ਨੂੰ ਲక్ష్ਮੀ ਕਹਿੰਦੇ ਐ। ਧੀਆਂ ਤਾਂ ਹਰ ਵੇਲੇ ਹੀ ਸੁੱਖ ਮੰਗਣ ਰੱਬ ਕੋਲੋਂ, ਲੋਕ ਲਾਜ ਨੂੰ ਪਾਲਣ ਤੇ ਉਹ ਸੰਗਣ ਸਭ ਕੋਲੋਂ। ਧੀਆਂ ਤਾਂ ਹਰ ਵੇਲੇ ਹੀ ਸੁੱਖ ਮੰਗਣ ਰੱਬ ਕੋਲੋਂ, ਲੋਕ ਲਾਜ ਨੂੰ ਪਾਲਣ ਤੇ ਉਹ ਸੰਗਣ ਸਭ ਕੋਲੋਂ। ਸਾਨ੍ਹ ਵਾਂਗਰਾਂ ਪੁੱਤਰ ਤਾਂ ਮਾਪਿਆਂ ਨਾਲ ਖਹਿੰਦੇ ਐ, ਦੇਸ਼ ਆਪਣੇ ਦੇ ਵਿੱਚ ਧੀ ਨੂੰ ਲక్ష్ਮੀ ਕਹਿੰਦੇ ਐ। ਦੇਸ਼ ਆਪਣੇ ਦੇ ਵਿੱਚ ਧੀ ਨੂੰ ਲక్ష్ਮੀ ਕਹਿੰਦੇ ਐ। ਦੱਸੋ ਕਿਹੜਾ ਦੋ ਦੋ ਵਾਰੀ ਖਾਣਾ ਧੀਆਂ ਨੇ, ਘਰ ਵੀ ਛੱਡ ਕੇ ਇੱਕ ਦਿਨ ਤਾਂ ਤੁਰ ਜਾਣਾ ਧੀਆਂ ਨੇ। ਦੱਸੋ ਕਿਹੜਾ ਦੋ ਦੋ ਵਾਰੀ ਖਾਣਾ ਧੀਆਂ ਨੇ, ਘਰ ਵੀ ਛੱਡ ਕੇ ਇੱਕ ਦਿਨ ਤਾਂ ਤੁਰ ਜਾਣਾ ਧੀਆਂ ਨੇ।
ਧੀ ਨੂੰ ਤੱਕ ਕੇ ਮਾਪੇ ਕਿਉਂ ਅਫਸੋਸੇ ਰਹਿੰਦੇ ਐ? ਦੇਸ਼ ਆਪਣੇ ਦੇ ਵਿੱਚ ਧੀ ਨੂੰ ਲਕਸ਼ਮੀ ਕਹਿੰਦੇ ਐ। ਦੇਸ਼ ਆਪਣੇ ਦੇ ਵਿੱਚ ਧੀ ਨੂੰ ਲਕਸ਼ਮੀ ਕਹਿੰਦੇ ਐ। ਧੀ ਨੂੰ ਧਨ ਪਰਾਇਆ ਕਾਹਤੋਂ ਕਹਿੰਦੇ ਐ ਲੋਕੀ? ਪੁੱਤ ਜੰਮੇ ਤਾਂ ਚੌੜੇ ਹੋ ਹੋ ਬਹਿੰਦੇ ਐ ਲੋਕੀ। ਧੀ ਨੂੰ ਧਨ ਪਰਾਇਆ ਕਾਹਤੋਂ ਕਹਿੰਦੇ ਐ ਲੋਕੀ? ਪੁੱਤ ਜੰਮੇ ਤਾਂ ਚੌੜੇ ਹੋ ਹੋ ਬਹਿੰਦੇ ਐ ਲੋਕੀ। ਧੀ ਆਈ ਤੋਂ ਮਾਂ ਦੇ ਦਿਲ ਨੂੰ ਗਸ਼ ਕਿਉਂ ਪੈਂਦੇ ਐ? ਦੇਸ਼ ਆਪਣੇ ਦੇ ਵਿੱਚ ਧੀ ਨੂੰ ਲਕਸ਼ਮੀ ਕਹਿੰਦੇ ਐ। ਦੇਸ਼ ਆਪਣੇ ਦੇ ਵਿੱਚ ਧੀ ਨੂੰ ਲਕਸ਼ਮੀ ਕਹਿੰਦੇ ਐ। ਵੇਖ ਪਤੰਗੇ ਵੱਲੀ ਪਿਓ ਜੋ ਸੱਤਾਂ ਧੀਆਂ ਦਾ, ਆਪੇ ਹੀ ਪ੍ਰਬੰਧ ਕਰੇ ਸਭਨਾਂ ਲਈ ਧੀਆਂ ਦਾ। ਵੇਖ ਪਤੰਗੇ ਵੱਲੀ ਪਿਓ ਜੋ ਸੱਤਾਂ ਧੀਆਂ ਦਾ, ਆਪੇ ਹੀ ਪ੍ਰਬੰਧ ਕਰੇ ਸਭਨਾਂ ਲਈ ਜੀਆਂ ਦਾ। ਧੀਆਂ ਵਾਲੇ ਸਭ ਕੁਝ ਹੱਸ ਕੇ ਦਿਲ ਤੇ ਸਹਿੰਦੇ ਐ। ਧੀਆਂ ਵਾਲੇ ਸਭ ਕੁਝ ਹੱਸ ਕੇ ਦਿਲ ਤੇ ਸਹਿੰਦੇ ਐ। ਦੇਸ਼ ਆਪਣੇ ਦੇ ਵਿੱਚ ਧੀ ਨੂੰ ਲਕਸ਼ਮੀ ਕਹਿੰਦੇ ਐ। ਦੇਸ਼ ਆਪਣੇ ਦੇ ਵਿੱਚ ਧੀ ਨੂੰ ਲਕਸ਼ਮੀ ਕਹਿੰਦੇ ਐ। ਦੱਸੋ ਕਿਹੜਾ ਦੋ ਦੋ ਵਾਰੀ ਖਾਣਾ ਧੀਆਂ ਨੇ? ਘਰ ਵੀ ਛੱਡ ਕੇ ਇੱਕ ਦਿਨ ਤਾਂ ਤੁਰ ਜਾਣਾ ਧੀਆਂ ਨੇ। ਦੱਸੋ ਕਿਹੜਾ ਦੋ ਦੋ ਵਾਰੀ ਖਾਣਾ ਧੀਆਂ ਨੇ? ਘਰ ਵੀ ਛੱਡ ਕੇ ਇੱਕ ਦਿਨ ਤਾਂ ਤੁਰ ਜਾਣਾ ਧੀਆਂ ਨੇ। ਧੀ ਨੂੰ ਤੱਕ ਕੇ ਮਾਪੇ ਕਿਉਂ ਅਫਸੋਸੇ ਰਹਿੰਦੇ ਐ? ਦੇਸ਼ ਆਪਣੇ ਦੇ ਵਿੱਚ ਧੀ ਨੂੰ ਲਕਸ਼ਮੀ ਕਹਿੰਦੇ ਐ। ਦੇਸ਼ ਆਪਣੇ ਦੇ ਵਿੱਚ ਧੀ ਨੂੰ ਲਕਸ਼ਮੀ ਕਹਿੰਦੇ ਐ। ਦੇਸ਼ ਆਪਣੇ ਦੇ ਵਿੱਚ ਧੀ ਨੂੰ ਲਕਸ਼ਮੀ ਕਹਿੰਦੇ ਐ।